ਸਭ ਤੋਂ ਵੱਡੀ ਗੱਲ ਯੂਨੀਵਰਸਿਟੀ ਵੀ ਕਹਿੰਦੀ ਆ ਵੀ ਸਭ ਤੋਂ ਪਹਿਲਾਂ ਕੰਮ ਕਰਨਾ ਬੀਜ ਨੇ।
ਜੀ।
ਜੇ ਤੁਹਾਡਾ ਬੀਜ ਚੰਗਾ, ਫੇਰ ਉਹਨੇ ਪ੍ਰੋਡਕਸ਼ਨ ਦੇਣੀ ਆ। ਦੇਣਦਾਰ ਆ ਬਾਈ, ਬੰਦੇ ਦੇ ਪੈਸੇ ਤੱਕ ਵਾਪਸ ਕਰਾਂਗੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ।
ਠੀਕ ਆ ਬਾਈ। ਅੱਛਾ ਬਾਈ, ਐਡੀ ਜ਼ਿੰਮੇਵਾਰੀ ਲੈਂਦੇ ਹੋ ਬਾਈ ਪੈਸੇ ਵਾਪਸ ਵਾਲੀ?
ਹਾਂ ਬਾਈ, ਬਿਲਕੁਲ ਬਾਈ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਲਓ ਬਈ ਮਿੱਤਰੋ, ਅੱਜ ਆਪਾਂ ਖੜੇ ਆ ਬਾਈ ਸੁਖੀ ਸ਼ੇਰਗਿੱਲ ਦੇ ਫਾਰਮ ਦੇ ਉੱਤੇ, ਬਾਈ ਪੰਜਾਬ ਪੈਦਾਵਾਰ ਵਾਲਾ ਬਾਈ ਦੇ ਫਾਰਮ ਦੇ ਉੱਤੇ ਅੱਜ ਆਪਾਂ ਪਹੁੰਚ ਕੇ ਆਪਾਂ ਨੇ ਬਾਈ ਨਾਲ ਇਹ ਚੀਜ਼ ਤੇ ਗੱਲਬਾਤ ਕਰਨੀ ਆ। ਬਾਈ ਹੋਰਾਂ ਨੇ ਨਾ ਇੱਕ ਸਬਜ਼ੀਆਂ ਦੀ ਕਿੱਟ ਤਿਆਰ ਕੀਤੀ ਹੈਗੀ, ਜਿਹੜੀ ਕਿ ਸਿਆਲਾਂ ਦੇ ਵਿੱਚ ਹੁੰਦੀਆਂ ਨੇਗੀਆਂ, ਤੇ ਆਪਾਂ ਬਾਈ ਨਾਲ ਉਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਆ ਵੀ ਬਾਈ ਇਹ ਚੀਜ਼ ਦੇ ਵਿੱਚ ਕਿਵੇਂ ਆ ਗਿਆ, ਕਿਉਂਕਿ ਬਾਈ ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ ਵੀ ਬਾਈ ਇੱਕ ਯੂਟਿਊਬਰ ਆ ਤਗੜੇ ਲੈਵਲ ਦਾ, ਵੀ ਯਾਰ ਵੀ YouTube 'ਚ ਆਪਾਂ ਕਹਿ ਲਈਏ ਵੀ ਚੰਗੀ ਕਮਾਈ ਹੁੰਦੀ, ਵੀ ਬਾਈ ਫਿਰ ਕਿਉਂ ਖੇਤੀ ਵਾਲੇ ਪਾਸੇ ਆ ਗਿਆ, ਕਿਉਂ ਉਹਨੂੰ ਬੀਜ ਕਿੱਟ ਤਿਆਰ ਕਰਨ ਦੀ ਲੋੜ ਪਈ। ਤੇ ਆਪਾਂ ਕਰਦੇ ਹਾਂ ਸਾਰੀ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸੁੱਖੀ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਬਾਈ,
ਪਹਿਲਾਂ ਤਾਂ ਬਾਈ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਮੋਸਟ welcome.
ਧੰਨਵਾਦ ਬਾਈ।
ਤੇ ਹੁਣ ਗੱਲ ਕਰਦੇ ਆਂ ਬਾਈ, ਦੇਖ ਮੇਰੇ ਵਾਲਾ ਚੈਨਲ ਤੁਹਾਨੂੰ ਪਤਾ ਖੇਤੀਬਾੜੀ ਚੋਂ ਨਿਕਲਿਆ ਪਿਆ ਹਨਾ, ਤੇ ਮੇਨ ਮੇਰਾ ਕੰਮ ਆ ਵੀ ਇੱਥੇ ਆਪਦੇ ਘਰ ਵਾਸਤੇ ਸਬਜ਼ੀਆਂ ਲਾਉਣੀਆਂ।
ਹਾਂ ਹਾਂ ਬਾਈ ਜੀ।
ਜਿਵੇਂ ਕਈ ਵਾਰ ਸਿਆਲ 'ਚ ਮੂਲੀਆਂ, ਪਾਲਕ, ਸਲਗਮ ਵੱਧ ਹੋ ਜਾਂਦੇ ਆ, ਤਾਂ ਮੈਂ ਬਰਨਾਲੇ ਬਾਈ ਵੇਚਣ ਵੀ ਵਗ ਜਾਂਦਾ ਹਨਾ।
ਹਾਂ ਬਾਈ, ਠੀਕ ਹੈ।
ਤੇ ਉਦੋਂ ਬਾਈ ਸਾਨੂੰ ਕੀ ਦਿੱਕਤ ਆਉਂਦੀ ਸੀ, ਮੰਨ ਲਾ ਵੀ ਜਿਵੇਂ ਅਸੀਂ ਕਦੇ ਬੀਜ ਲਿਆਉਣੇ ਲੋਕਲ, ਆਪਾਂ ਸ਼ਹਿਰਾਂ ਚੋਂ ਲਿਆਏ, ਕਿਤੇ ਕੋਈ ਹਰੇ ਹੋ ਗਏ, ਕਿਤੇ ਕੋਈ ਨਹੀਂ ਹੋਇਆ, ਜਾਂ ਕਿਸੇ ਦੀ ਕੁਆਲਿਟੀ ਕਿਹੋ ਜਿਹੀ ਨਿਕਲ ਗਈ, ਜਾਂ ਕਿਵੇਂ ਹੋ ਗਿਆ ਨਾ।
ਹਾਂ ਬਾਈ ਜੀ।
ਜਾਂ ਪਹਿਲਾਂ ਮੇਰੇ ਮਨ 'ਚ ਹੁੰਦਾ ਸੀ ਵੀ ਯਾਰ ਜਿਹੜੇ ਥੋੜ੍ਹੇ ਰੁਪਈਆਂ 'ਚ ਵੱਧ ਬੀਜ ਮਿਲਦੇ ਆ ਵੀ ਉਹ ਲਾਈਏ ਹਨਾ। ਪਰ ਅਸਲ 'ਚ ਜਦੋਂ ਫਿਰ ਗੱਲ ਸਮਝ ਪਈ ਵੀ ਬੀਜ ਤਾਂ ਕੁਆਲਿਟੀ ਹੋਣੀ ਚਾਹੀਦੀ ਹੈ, ਚੰਗਾ ਪੱਧਰ ਹੋਣਾ ਚਾਹੀਦਾ ਬੀਆਂ ਦਾ।
ਠੀਕ ਆ ਬਾਈ। ਅੱਛਾ ਬਾਈ ਜੀ।
ਬੀਜ ਤਾਂ ਚਾਹੇ ਆਪਾਂ ਕੱਦੂਆਂ ਦਾ ਜਿਵੇਂ ਕਹਿੰਦੇ ਹੁੰਦੀ ਇੱਕ ਬੀਜ ਬੀਜ ਦਿਓ, ਉਹ ਇੱਕ ਬੇਲ ਹੀ ਆਪਾਂ ਨੂੰ ਇੰਨਾ ਜ਼ਿਆਦਾ ਫਲ ਦੇ ਦੂਗੀ ਵੀ ਉਹਦੇ ਮੁਕਾਬਲੇ 10 ਜਾਂ 20 ਬੇਲਾਂ ਨਹੀਂ ਦੇ ਸਕਦੀਆਂ।
ਠੀਕ ਆ ਬਾਈ
ਇਹੀ ਫਿਰ ਬਈ ਆਹ 4-5 ਸਾਲਾਂ ਦੇ ਵਿੱਚ ਮੈਨੂੰ ਇਹੀ ਤਜਰਬਾ ਹੋਇਆ, ਮੈਂ ਕਿਹਾ ਯਾਰ ਹਰੇਕ ਬੰਦਾ ਅੱਜ ਕੱਲ੍ਹ ਘਰੇਲੂ ਬਗੀਚੀ ਲਾਉਣ ਦਾ ਚਾਹਵਾਨ ਆ, ਪਰ ਲੋਕਾਂ ਨੂੰ ਬੀਜ ਨਹੀਂ ਚੰਗੇ ਮਿਲਦੇ ਹਨਾ।
ਜੀ, ਸਹੀ ਗੱਲ ਆ।
ਇਸੇ ਕਰਕੇ ਫਿਰ ਬਾਈ ਆਪਾਂ 13 ਬੀਜ ਪਾ ਕੇ ਆਹ ਕਿੱਟ ਤਿਆਰ ਕੀਤੀ ਹੈਗੀ, ਜਿਹਦੇ ਵਿੱਚ ਮੈਂ ਰਿਜ਼ਲਟ ਕੱਢਿਆ ਵੀ ਫਲਾਨੀ ਕੰਪਨੀ ਦਾ ਆਹ ਵੀ ਚੰਗਾ, ਫਲਾਨੀ ਦਾ ਆਹ ਚੰਗਾ, ਫਲਾਨੀ ਦਾ ਆਹ ਚੰਗਾ ਗਾ।
ਅੱਛਾ ਬਾਈ। ਅੱਛਾ ਬਾਈ।
ਕਿਉਂ ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਬੰਦੇ 'ਚ ਤਾਂ ਸਾਰੇ ਗੁਣ ਹੁੰਦੇ ਨਹੀਂ ਹਨਾ, ਐਂ ਇੱਕ ਕੰਪਨੀ 'ਚ ਤਾਂ ਸਾਰੀਆਂ ਚੀਜ਼ਾਂ ਹੁੰਦੀਆਂ ਨਹੀਂ।
ਹਾਂ ਹਾਂ ਬਾਈ, ਸਹੀ ਗੱਲ ਆ। ਹੁੰਦੀਆਂ ਨਹੀਂ।
ਜੇ ਕੋਈ ਬੰਦੇ ਆਮ ਉਸ ਹਿਸਾਬ ਤੇ ਲੈਣਗੇ ਤਾਂ ਹਰੇਕ ਬੰਦੇ ਨੂੰ ਕੋਈ 50 ਰੁਪਈਆਂ ਦਾ ਉਹਨਾਂ ਵੀ ਮਿਲੂਗਾ, ਕੋਈ 100 ਰੁਪਈਏ ਦਾ ਮਿਲੂ, ਕੋਈ ਕਿੰਨਾ ਮਿਲੂ ਹਨਾ, ਪਰ ਚਾਹੀਦੇ ਕਿਸੇ ਨੂੰ ਕਿੰਨੇ ਕਿੰਨੇ ਕੁ ਹੁੰਦੇ ਆ।
ਹਾਂ ਬਾਈ, ਹਾਂ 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 ਹਾਂ।
ਤਾਂ ਕਰਕੇ ਬਾਈ ਆਪਾਂ 300 ਰੁਪਈਏ ਦੀ ਕਿੱਟ ਦੇ ਵਿੱਚ 13 ਪ੍ਰਕਾਰ ਦੇ ਬੀਜ ਪਾਏ ਨੇ, ਜਿਹਦੇ ਵਿੱਚ ਮੂਲੀ ਆ ਗਈ, ਗਾਜਰ ਆ ਗਈ, ਪਾਲਕ, ਧਨੀਆ, ਮੇਥੀ, ਸਲਗਮ, ਚੁਕੰਦਰ, ਤਾਰਾ ਮੀਰਾ, ਸਾਗ ਵਾਲੀ ਸਰ੍ਹੋਂ, ਮਟਰ, ਸਿੰਗਰੇ, ਹਾਲੋਂ, ਮੇਥੇ।
13। ਅੱਛਾ ਬਾਈ, ਠੀਕ ਆ ਬਾਈ।
ਇਹ 'ਚ ਬਾਈ ਜਿਵੇਂ ਹਾਲੋਂ ਹੋ ਗਏ, ਮੇਥੇ ਹੋ ਗਏ ਹਨਾ, ਜਾਂ ਤਾਰਾ ਮੀਰਾ ਹੋ ਗਿਆ, ਇਹ ਚੀਜ਼ਾਂ ਮੰਨ ਲਾ ਵੀ ਸਾਗ ਦੇ ਵਿੱਚ ਪੈਣ ਨਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇਗੀਆਂ।
ਹਾਂ ਬਾਈ ਜੀ, ਸਹੀ ਗੱਲ ਆ ਬਾਈ।
ਬਾਥੂ ਵਗੈਰਾ ਤੁਹਾਨੂੰ ਪਤਾ ਆਮ ਹੀ ਆਪਣੇ ਬਾਣਾਂ 'ਚ ਹੋ ਜਾਂਦਾ ਇੱਥੇ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਕਰਕੇ ਬਾਈ ਇਹ ਚੀਜ਼ਾਂ ਰੱਖੀਆਂ ਨੇ, ਤੇ ਇਹਦੀ ਕਿੱਟ ਦੀ ਕੀਮਤ ਵੀ ਅਸੀਂ 300 ਰੁਪਈਆ ਰੱਖੀ ਹੈ।
ਜਮਾ ਜਾਇਜ਼ ਰੇਟ ਹੀ ਰੱਖਿਆ।
ਭੇਜਣ ਦਾ ਅਸੀਂ ਕੋਈ ਖਰਚਾ ਨਹੀਂ ਲੈਂਦੇ ਬਾਈ,
ਅੱਛਾ ਬਾਈ, ਕੋਰੀਅਰ ਖਰਚਾ ਨਹੀਂ ਹੈਗਾ ਕੋਈ?
ਕੋਈ ਕੋਰੀਅਰ ਖਰਚਾ ਨਹੀਂ ਬਾਈ।
ਠੀਕ ਆ ਬਾਈ।
ਜੇ ਆਮ ਬੰਦੇ ਨੇ 300 ਰੁਪਈਏ ਦੇ ਵਿੱਚ ਆਹ ਕੁਆਲਿਟੀ ਦੇ ਬੀਜ ਲੈਣੇ ਹੋਣ ਤਾਂ ਮੈਂ ਕਹਿੰਦਾ ਬੰਦੇ ਨੂੰ 5 ਜਾਂ 6 ਬੀਜ ਮਿਲਣਗੇ, ਜੇ ਆਪਾਂ 50 ਰੁਪਈਏ ਦੇ ਹਿਸਾਬ ਤੇ ਲਾਈਏ ਬੰਦਾ ਉਹ ਕਰੂਗਾ ਹਨਾ।
ਹਾਂ ਬਾਈ, ਸਹੀ ਗੱਲ ਆ ਬਾਈ। ਹਾਂ ਹਾਂ ਬਾਈ, ਸਹੀ ਗੱਲ ਆ
ਤਾਂ ਕਰਕੇ ਮੈਂ ਸੋਚਿਆ ਬਾਈ ਯਾਰ ਵੀ ਜਿਹੜੇ ਲੋਕ ਸ਼ਹਿਰਾਂ 'ਚ ਵੀ ਰਹਿੰਦੇ ਨੇ, ਮੈਨੂੰ ਬਹੁਤ ਉਹਦੇ ਫੋਨ ਆਉਂਦੇ ਹੁੰਦੇ ਬਾਈ ਯਾਰ, ਕਈ ਵਾਰ ਬੰਦੇ ਉਰੇ ਆਉਂਦੇ ਜਾਂ ਤੇਰੇ ਮੇਥੇ ਐਂ ਖੜੇ ਨੇ ਬਾਈ ਹਨਾ, ਵੀ ਸਾਡੇ ਵਾਲੇ ਐਂ ਹੁੰਦੇ, ਜਾਂ ਯਾਰ ਤੁਹਾਡੇ ਵਾਲੇ ਧਨੀਏ 'ਚੋਂ ਖੁਸ਼ਬੂ ਵਾਲੀ ਆਉਂਦੀ ਆ, ਸਾਡੇ ਵਾਲੇ 'ਚੋਂ ਨਹੀਂ ਆਉਂਦੀ ਹੈਗੀ।
ਜੀ। ਹਾਂ ਹਾਂ ਬਾਈ। ਹਾਂ ਹਾਂ, ਠੀਕ ਆ ਬਾਈ।
ਉਹ ਤਾਂ ਕਰਕੇ ਮੈਂ ਕਿਹਾ ਵੀ ਯਾਰ ਜਿਹੜੇ ਆਪਾਂ ਨੂੰ ਪਿਆਰ ਕਰਨ ਵਾਲੇ ਬੰਦੇ ਨੇ ਨਾ ਬਾਈ, 300 ਰੁਪਈਏ ਦੇ ਵਿੱਚ ਕਿੱਟ ਉਹਨਾਂ ਦੇ ਘਰੇ ਭੇਜਾਂਗੇ, ਭੇਜਣ ਦਾ ਕੋਈ ਖਰਚਾ ਨਹੀਂ।
ਜੀ।
ਮੈਂ ਕਹਿੰਦਾ ਚਾਹੇ ਤੁਸੀਂ ਆਪਦੇ ਕੋਠੇ ਤੇ ਬੀਜ ਲਓ ਗਰੋ ਬੈਗ ਦੇ ਵਿੱਚ, ਹਨਾ, ਚਾਹੇ ਗਮਲਿਆਂ 'ਚ ਬੀਜ ਲਓ, ਚਾਹੇ ਕਿਆਰੀਆਂ ਬਣਾ ਕੇ ਬੀਜ ਲਓ ਥੱਲੇ ਧਰਤੀ ਤੇ, ਤੁਹਾਡੇ ਘਰੇ ਸਬਜ਼ੀ ਨਹੀਂ ਮੁੱਕਣੀ ਬਾਈ।
ਉੱਥੇ ਵੀ, ਹਾਂ ਹਾਂ ਬਾਈ। ਜੀ। ਸਹੀ ਗੱਲ ਆ ਬਾਈ।
ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਯੂਨੀਵਰਸਿਟੀ ਵੀ ਕਹਿੰਦੀ ਆ ਵੀ ਸਭ ਤੋਂ ਪਹਿਲਾਂ ਕੰਮ ਕਰਨਾ ਬੀਜ ਨੇ।
ਜੀ।
ਜੇ ਤੁਹਾਡਾ ਬੀਜ ਚੰਗਾ ਫੇਰ ਉਹਨੇ ਪ੍ਰੋਡਕਸ਼ਨ ਦੇਣੀ ਆ, ਹਨਾ।
ਮੈਂ ਉਹੀ ਗੱਲ ਕਰ ਰਿਹਾ ਸੀ ਵੀ ਜਰਮੀਨੇਸ਼ਨ ਦੀ ਗੱਲ ਕਰਦੇ ਸੀਗੇ।
ਹਾਂ, ਜਰਮੀਨੇਸ਼ਨ ਦੀ ਬਾਈ।
ਹਾਂ ਹਾਂ ਬਾਈ।
ਹਾਂ ਵੀ ਜੇ ਤੁਹਾਡੇ ਬੀਜ ਹਰੇ ਹੁੰਦੇ ਆ ਨਾ ਬਾਈ, ਤਾਂ ਤੁਸੀਂ ਐਂ ਲਾ ਲਓ ਵੀ ਇਹ ਉਸ ਪ੍ਰਕਾਰ ਦੇ ਬੀਜ ਨੇ ਬਾਈ, ਇੱਕ ਵਾਰੀ ਹਰੇ ਹੋਣ ਮੁੜ ਕੇ ਇਹਨਾਂ ਦੇ ਕੋਈ ਦੇਖਭਾਲ ਕਾਹੇ ਦੀ ਜ਼ਰੂਰਤ ਨਹੀਂ ਹੈਗੀ।
ਤੇ ਹਾਂ ਹਾਂ ਬਾਈ। ਕੋਈ ਰੇਹ ਸਪਰੇਅ ਬਾਈ ਇਹਨਾਂ ਨੂੰ, ਕੋਈ ਰੇਹ ਸਪਰੇਅ ਦੀ ਲੋੜ?
ਮੈਂ ਕਹਿਣਾ ਹਾਂਜੀ, ਮੈਂ ਕਹਿਣਾ ਕੁਛ ਪਾਉਣ ਦੀ ਲੋੜ ਨਹੀਂ ਬਾਈ। ਜਦੋਂ ਆਪਾਂ ਘਰੇਲੂ ਬਗੀਚੀ ਵਾਸਤੇ ਕਰਨਾ ਨਾ, ਕੁਛ ਪਾਉਣ ਦੀ ਲੋੜ ਨਹੀਂ ਹੈਗੀ।
ਹਾਂ ਬਾਈ।
ਓਨੀ ਕੁ ਤਾਂ ਆਪਣੀ ਜ਼ਮੀਨ ਦੇ ਵਿੱਚ ਤਾਕਤ ਹੁੰਦੀ ਹੀ ਹੁੰਦੀ ਹੈ।
ਠੀਕ ਆ ਬਾਈ।
ਹੁਣ ਆਪਣੇ ਖੱਬਲ ਕੱਖ ਕੰਡੇ ਹੁੰਦੇ ਨੇ ਬਾਈ, ਇਹਨਾਂ ਨੂੰ ਵੀ ਨਿਊਟ੍ਰੀਸ਼ਨ ਤਾਂ ਚਾਹੀਦਾ ਹੈ।
ਸਹੀ ਗੱਲ ਆ ਬਾਈ। ਹਾਂ ਬਾਈ।
ਜੇ ਇਹਨਾਂ ਦਾ ਵੀ ਗੱਲ ਕਰੀਏ, ਆਪਣੇ ਭਾਅ ਦੀ ਇਹ ਕੱਖ ਨੇ, ਪਰ ਹੈ ਤਾਂ ਇਹ ਇੱਕ ਆਯੁਰਵੈਦਿਕ ਜੜੀ ਬੂਟੀਆਂ ਨੇ। ਜੇ ਆਪਾਂ ਕੱਲੀ ਕੱਲੀ ਚੀਜ਼ ਦੀ ਗੱਲ ਕਰੀਏ, ਹੈ ਤਾਂ ਆਯੁਰਵੈਦਿਕ ਜੜੀ ਬੂਟੀਆਂ।
ਜੜੀਆਂ ਬੂਟੀਆਂ ਨੇ, ਸਹੀ ਗੱਲ ਆ। ਹਾਂ ਬਾਈ।
ਨੀਮਚ ਮੰਡੀ ਦੇ ਵਿੱਚ ਮੈਂ ਜਾ ਕੇ ਦੇਖਿਆ, ਭਖੜਾ ਵਗੈਰਾ ਹੋਰ ਲਾਟਰਮ ਪਾਟਰਮ ਕਿੰਨਾ ਕੁਛ ਵਿਕਦਾ ਹਨਾ।
ਸਹੀ ਗੱਲ ਆ ਬਾਈ, ਆਪਾਂ ਭਖੜੇ ਨੂੰ ਹੀ ਵਾਹ ਦਿੰਦੇ ਆ ਜਾਂ ਪੱਟ ਕੇ ਸਿੱਟ ਦਿੰਦੇ ਆ।
ਹਾਂ, ਹੈ ਤਾਂ ਉਹ ਵੀ ਜੜੀ ਬੂਟੀਆਂ, ਉਹਨਾਂ ਨੂੰ ਵੀ ਨਿਊਟ੍ਰੀਸ਼ਨ ਕੁਦਰਤੀ ਖੁਰਾਕ, ਪਰ ਧਰਤੀ ਚੋਂ ਮੈਂ ਕਹਿੰਦਾ ਬਾਈ ਉਨੀ ਕੁ ਖੁਰਾਕ ਤੈਨੂੰ ਮਿਲ ਜਾਂਦੀ ਹੈ।
ਹਾਂ ਹਾਂ, ਸਹੀ ਗੱਲ ਆ ਬਾਈ। ਅੱਛਾ ਬਾਈ।
ਜੇ ਆਪਾਂ ਬਾਹਲੇ ਵੱਡੇ ਪੱਧਰ ਤੇ ਝਾੜ ਲੈਣਾ, ਜਿਵੇਂ ਵੱਡੀ ਖੇਤੀ ਹੁੰਦੀ ਆ, ਉੱਥੇ ਠੀਕ ਆ, ਰੇਹਾਂ ਸਪਰੇਹਾਂ ਦੀ ਜ਼ਰੂਰਤ ਉਸ ਹਿਸਾਬ ਤੇ ਪੈਂਦੀ ਹੈਗੀ।
ਠੀਕ ਆ ਬਾਈ।
ਪਰ ਮੈਂ ਕਹਿੰਦਾ ਘਰੇਲੂ ਬਗੀਚੀ ਦੇ ਵਿੱਚ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਵੀ ਵੱਧੋ ਵੱਧ ਬਾਈ ਆਪਾਂ ਵੀ ਰੂੜੀ ਖਾਦ ਪਾ ਸਕਦੇ ਆ ਵੀ।
ਹਾਂ, ਰੂੜੀ ਦੀ ਖਾਦ ਪਾ ਸਕਦੇ ਆ, ਕੋਈ ਵਰਮੀ ਕੰਪੋਸਟ ਪਾਉਣੀ ਆ ਆਪਦੀ ਖੁਸ਼ੀ ਨਾਲ, ਉਹ ਪਾ ਦਿਓ ਬਾਈ, ਹਨਾ।
ਹਾਂ ਹਾਂ ਬਾਈ।
ਉਵੇਂ ਕੋਈ ਪਾਥੀ ਵਗੈਰਾ ਪਈ ਆ ਆਪਣੇ ਪੁਰਾਣੀ, ਉਹਨੂੰ ਘੋਲ ਕੇ ਉਹਦੀ ਸਪਰੇਅ ਕਰ ਦਿਓ ਬਾਈ।
ਠੀਕ ਆ ਬਾਈ। ਤੇ ਹਾਂ ਹਾਂ
ਉਹ ਜਿਹੀ ਚੀਜ਼ ਬੰਦਿਆਂ ਨੂੰ ਪਤਾ ਹੀ ਆ, ਉਹ ਆਪ ਕਰੀ ਜਾਂਦੇ ਹੁੰਦੇ ਆ।
ਹਾਂ, ਉਹ ਚਲੋ ਜਿਹੜਾ ਕਰਦਾ ਮਾੜਾ ਮੋਟਾ।
ਕਿਉਂ ਜਿਹੜਾ ਬੰਦਾ ਆਪਾਂ ਕਹੀਏ ਬਾਈ ਵੀ ਬੀਜ ਬੀਜੂਗਾ, ਉਹਨਾਂ ਕੋਲੋਂ ਪਤਾ ਹੀ ਹੁੰਦਾ ਹਨਾ ਵੀ ਇੰਨਾ ਕੁ ਅਸੀਂ ਇਹਦੇ ਕਰਨਾ।
ਹਾਂ ਬਾਈ।
ਵੱਡੀ ਗੱਲ ਤਾਂ ਇਹ ਆਪਣੀ ਬਾਈ ਵੀ ਬੀਜ ਇਹ ਉੱਚ ਕੁਆਲਿਟੀ ਦੇ ਨੇ, ਜਰਮੀਨੇਸ਼ਨ ਦਾ ਕੋਈ ਵੀ ਲਾਂਭਾ ਆ ਗਿਆ, ਆਪਾਂ ਦੇਣਦਾਰ ਆ ਬਾਈ, ਬੰਦੇ ਦੇ ਪੈਸੇ ਤੱਕ ਵਾਪਸ ਕਰਾਂਗੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ।
ਠੀਕ ਆ ਬਾਈ। ਅੱਛਾ ਬਾਈ, ਐਡੀ ਜ਼ਿੰਮੇਵਾਰੀ ਲੈਂਦੇ ਹੋ ਬਾਈ ਪੈਸੇ ਵਾਪਸ ਵਾਲੀ?
ਹਾਂ ਬਾਈ, ਬਿਲਕੁਲ ਬਾਈ।
ਤੇ ਬਾਈ ਉਹੀ ਮੈਂ ਗੱਲ ਕਰਨ ਲੱਗਿਆ ਸੀ ਨਾ, ਜਿਵੇਂ ਆਪਣੇ ਔਰਗੈਨਿਕ ਮੰਡੀਆਂ ਲੱਗਦੀਆਂ, ਤੁਸੀਂ ਵੀ ਜਾਂਦੇ ਰਹੇ ਹੋ ਬਾਈ, ਤੇ ਉੱਥੇ ਮੈਨੂੰ ਸ਼ਹਿਰਾਂ ਵਾਲੇ ਵੀਰ, ਜਦੋਂ ਮੈਂ ਸਬਜ਼ੀ ਲੈ ਕੇ ਜਾਂਦਾ ਸੀ ਸ਼ਹਿਰ ਵਾਲਿਆਂ ਦਾ ਮੈਨੂੰ ਅਕਸਰ ਹੀ ਇਹ ਆਉਂਦੀ ਸੀ ਵੀ ਯਾਰ ਵੀ ਅਸੀਂ ਸਿਆਲ ਦੇ ਵਿੱਚ ਸਬਜ਼ੀਆਂ ਗਮਲਿਆਂ 'ਚ ਲਾ ਦਿੰਦੇ ਹਾਂ, ਵੀ ਬੀਜ ਵੀ ਲਿਆਉਣੇ ਅਸੀਂ ਵੀ ਵਧੀਆ ਮਹਿੰਗੇ ਬੀਜ ਵੀ ਲਿਆ ਲਿਆ ਦੇਖ ਲਏ, ਕਹਿੰਦੇ ਵੀ ਸਾਡੇ ਜਰਮੀਨੇਟ ਨਹੀਂ ਹੁੰਦੇ ਹੈਗੇ।
ਹਾਂ ਬਾਈ, ਹਾਂ। ਹਾਂ ਬਾਈ, ਉਹ ਇਹੀ ਕਾਰਨ ਹੁੰਦਾ ਬਾਈ, ਮੰਨ ਲਾ ਵੀ ਉਹ ਬੀਜ ਜਾਂ ਤਾਂ ਪੁਰਾਣੇ ਹੁੰਦੇ ਆ ਹਨਾ, ਜਾਂ ਉਹਨਾਂ ਦੀ ਕੁਆਲਿਟੀ ਨਹੀਂ ਮੰਨ ਲਾ ਵਧੀਆ ਹੁੰਦੀ, ਜਿਵੇਂ ਕੋਈ ਬੀਜ ਕਿਵੇਂ ਹੁੰਦੇ ਆ, ਕੋਈ ਕਿਵੇਂ ਹੁੰਦੇ ਆ ਹਨਾ।
ਹਾਂ ਬਾਈ। ਠੀਕ ਆ ਬਾਈ। ਜੀ।
ਇਹ ਬਾਈ ਤਕੜੀਆਂ ਤਕੜੀਆਂ ਕੰਪਨੀਆਂ ਦੇ ਬੀਜ ਨੇ, ਇਹਨਾਂ ਨੂੰ ਜਰਮੀਨੇਟ ਹੋਣ 'ਚ ਕੋਈ ਪ੍ਰੋਬਲਮ ਨਹੀਂ ਆ।
ਅੱਛਾ ਹਾਂ।
ਤੇਰੇ ਸਾਹਮਣੇ ਆ, ਦੇਖ ਲਾ।
ਅੱਛਾ, ਇਹ ਬਈ ਆਪਣੇ ਸਾਰੀ ਕਿੱਟ ਦੇ ਵੀ ਲੱਗੇ ਹੋਏ ਨੇ ਇਹ ਬਈ, ਜਿੰਨੇ ਆਪਣੀ ਕਿੱਟ 'ਚ
ਇਹਦੇ ਵਿੱਚ ਬਾਈ ਮੰਨ ਲਾ ਜਿਵੇਂ ਮੇਥੀ ਹੋ ਗਏ ਹਨਾ, ਮੂਲੀਆਂ ਹੋ ਗਈਆਂ, ਤੇ ਹੋਰ ਉਧਰ ਧਨੀਆ ਹੋ ਗਿਆ ਬਾਈ, ਤੇ ਹੋਰ ਉਧਰ ਗਾਜਰ ਵਗੈਰਾ ਲਾਈ ਵੀ ਆ ਬਾਈ।
ਮੇਥੇ? ਠੀਕ। ਠੀਕ ਆ ਬਾਈ।
ਗਾਜਰ ਥੋੜੀ ਜਿਹੀ ਵੱਡੇ ਬੈੱਡ ਤੇ ਆ ਗਈ, ਉਹ ਸਾਡੀ ਉਵੇਂ ਹਰੀ ਹੋ ਗਈ।
ਜੀ।
ਜਿਵੇਂ ਮਟਰ ਆ ਬਾਈ, ਮਟਰ ਨੂੰ ਹਜੇ ਆਪਾਂ ਥੋੜੇ ਜਿਹੇ ਟਾਈਮ ਤੱਕ ਲਾਵਾਂਗੇ, ਵੀ ਉਸ ਹਿਸਾਬ ਤੇ ਲਾਈ ਜਾਂਦੇ ਆ ਬਾਈ।
ਅੱਛਾ। ਠੀਕ। ਗਾਹਾਂ। ਠੀਕ ਆ ਬਾਈ।
ਜਿਵੇਂ ਸਲਗਮ ਵਗੈਰਾ ਨੇ, ਉਹ ਚੀਜ਼ਾਂ ਉਵੇਂ ਉਵੇਂ ਹੁਣ ਇੱਥੇ ਅਸੀਂ ਬਰਸੀਨ ਦਾ ਛਿੱਟਾ ਦੇਵਾਂਗੇ, ਉਹਦੇ ਵਿੱਚ ਸਲਗਮ ਤੇ ਮੂਲੀਆਂ ਵਗੈਰਾ ਬਾਈ ਉਹਦੇ ਵਿੱਚ ਹੀ ਡੇਗਾਂਗੇ।
ਠੀਕ ਹੈ। ਅੱਛਾ ਬਾਈ। ਵਿੱਚ ਹੀ ਸਿੱਟ ਦੋਗੇ।
ਪਹਿਲਾਂ ਤੁਹਾਨੂੰ ਪਤਾ ਹੀ ਆ, ਤੁਸੀਂ ਆਪਾਂ ਛੋਟੇ ਛੋਟੇ ਹੁੰਦੇ ਦੇਖਦੇ ਹੀ ਸੀਗੇ, ਮੂਲੀਆਂ ਆਪਾਂ ਬਰਸੀਨ ਚੋਂ ਹੀ ਪੜ ਪੜ ਖਾਈ ਜਾਂਦੇ, ਉੱਥੋਂ ਹੀ ਸਲਗਮ ਪੜ ਪੜ ਖਾਈ ਜਾਂਦੇ ਹਨਾ।
ਹਾਂ ਹਾਂ ਬਾਈ, ਬਰਸੀਨ ਚੋਂ ਪੱਟ ਕੇ ਖਾਧੀਆਂ। ਹਾਂ ਬਾਈ।
ਹੁਣ ਮੈਨੂੰ ਇਹੀ ਆ ਬਾਈ, ਜਿਵੇਂ ਚੁਕੰਦਰ ਹੋ ਗਏ, ਮੂਲੀਆਂ ਹੋ ਗਈਆਂ, ਸਲਗਮ ਹੋ ਗਏ, ਵੀ ਇਹ ਤਾਂ ਉਹਦੇ ਵਿੱਚ ਹੀ ਡੇਗ ਦਾਂਗੇ ਬਾਈ।
ਤੇ ਬਈ ਜੇ ਆਪਾਂ ਗੱਲ ਕਰੀਏ ਨਾ, ਜਿਵੇਂ ਆਪਾਂ ਵੀ ਹੁਣ ਕਿੱਟ ਆਪਣੀ ਵੀ ਆਪਾਂ ਸ਼ਹਿਰ, ਜਿਵੇਂ ਆਪਾਂ ਸ਼ਹਿਰ ਵਾਲਿਆਂ ਦੀ ਗੱਲ ਕਰਦੇ ਹਾਂ ਆਪਣੇ ਭਰਾਵਾਂ ਦੀ ਬਈ, ਵੀ ਆਪਾਂ ਕਹਿ ਲਈਏ ਵੀ ਉਹਨਾਂ ਨੂੰ ਜਿਵੇਂ ਹੁਣ ਕੋਠੇ ਤੇ ਲਾਉਣੀ ਆ ਉਹਨਾਂ ਨੇ, ਤਾਂ ਵੀ ਉਹ ਕਿੰਨੇ ਕੁ ਗਰੋ ਬੈਗਾਂ ਦੇ ਵਿੱਚ ਆਪਣੀਆਂ ਜਿਹੜੀਆਂ ਕਿੱਟ ਤਿਆਰ ਕੀਤੀ ਵੀ ਸਾਰੀ ਕਿੱਟ ਕਿੰਨੇ ਗਰੋ ਬੈਗਾਂ 'ਚ ਲੱਗ ਜੂਗੀ?
ਹਾਂ ਬਾਈ, ਉਹ ਮੰਨ ਲਾ ਬਾਈ ਆਪਦੀ ਜ਼ਰੂਰਤ ਦੇ ਹਿਸਾਬ ਤੇ ਲਾ ਸਕਦੇ ਆ, ਹਨਾ। ਇਹਦੇ ਵਿੱਚ ਕੀ ਆ ਬਾਈ,
ਵੀ ਜਿਵੇਂ ਹੁਣ ਬਾਈ ਸ਼ਹਿਰਾਂ 'ਚ ਤਾਂ ਤਿੰਨ ਚਾਰ ਇੱਕ ਜਣੇ ਹੁੰਦੇ ਆ ਪਰਿਵਾਰ ਦੇ ਵਿੱਚ।
ਮੰਨ ਲਾ ਬਾਈ ਜਿਵੇਂ ਆਪਣੇ ਆ ਮੇਥੇ ਨੇ, ਆਪਾਂ ਜਿਹੜੀ ਚੀਜ਼ ਦੇਖੋ, ਜਿਵੇਂ ਆਪਾਂ ਨੂੰ ਮੇਥੇ ਦੀ ਵੱਧ ਜ਼ਰੂਰਤ ਪੈਂਦੀ ਆ, ਧਨੀਏ ਦੀ ਵੱਧ ਜ਼ਰੂਰਤ ਪੈਂਦੀ ਆ, ਪਾਲਕ ਦੀ ਵੱਧ ਜ਼ਰੂਰਤ ਪੈਂਦੀ ਆ, ਹਨਾ।
ਹਾਂ ਬਾਈ ਜੀ। ਹਾਂਜੀ ਹਾਂਜੀ ਹਾਂਜੀ
ਆਪਾਂ ਉਸ ਹਿਸਾਬ ਤੇ ਬਾਈ ਇਹਨਾਂ ਨੂੰ ਵੱਧ ਜਗ੍ਹਾ ਦੇ ਵਿੱਚ ਲਾ ਲਓ, ਧਨੀਆ, ਪਾਲਕ, ਮੇਥੇ, ਮੇਥੀ, ਇਹਨਾਂ ਨੂੰ ਵੱਧ ਜਗ੍ਹਾ ਦੇ ਵਿੱਚ ਲਾ ਲਓ, ਹਨਾ।
ਹਾਂਜੀ।
ਜਿਵੇਂ ਮੂਲੀਆਂ ਹੋ ਗਈਆਂ, ਸਲਗਮ ਹੋ ਗਏ, ਉਹ ਹੋ ਗਏ, ਇਹਨਾਂ ਨੂੰ ਇੱਕ ਜਗ੍ਹਾ ਦੇ ਵਿੱਚ ਲਾ ਲਓ, ਹਨਾ।
ਠੀਕ ਆ ਬਾਈ।
ਵੀ ਜਿਵੇਂ ਕੋਈ ਹੋ ਗਿਆ, ਇੱਕ ਸਾਈਡ ਤੇ ਆਪਾਂ ਮੂਲੀਆਂ ਲਾ ਦਿਓ, ਇੱਕ ਸਾਈਡ ਤੇ ਉਹਦੇ ਆਪਣੇ ਸਲਗਮ ਵਗੈਰਾ ਲਾ ਦਿਓ।
ਹਾਂਜੀ।
ਜਿਵੇਂ ਗਾਜਰਾਂ ਵਗੈਰਾ ਨੇ, ਐਂ ਇਹਨੂੰ ਆਪਦੀ ਜ਼ਰੂਰਤ ਦੇ ਹਿਸਾਬ ਤੇ ਬਾਈ ਜਿੰਨੀ ਕੁ ਤੁਹਾਡੀ।
ਆਪਾਂ ਕਹਿੰਦੇ ਵੀ ਬਾਈ ਦੋ ਕੁ ਗਰੋ ਬੈਗਾਂ 'ਚ ਵੀ ਸਾਰਾ ਉਹਨਾਂ ਦਾ ਹੋ ਜਾਊਗਾ।
ਹਾਂ, ਇੱਕ ਮੈਂ ਇਹ ਕਹਿਣਾ ਵੀ ਜਿਵੇਂ ਕਿਸੇ ਨੇ ਆਪਦੇ ਸ਼ਹਿਰ 'ਚ ਕਰਨਾਗਾ ਤਾਂ ਉਹ ਤੁਸੀਂ ਬਾਈ ਆਪਦੇ ਹਿਸਾਬ ਤੇ ਇਹਨੂੰ ਉਹ ਤੇ ਲਾਓ, ਜਿਵੇਂ ਕੁਛ ਅੱਜ ਬੀਜਤੀ, ਕੁਛ ਚੀਜ਼ ਆਪਾਂ ਲਾਓ 15-20 ਦਿਨਾਂ ਬਾਅਦ, ਉਹਦੇ ਨਾਲ ਕੀ ਆ ਬਾਈ ਆਪਣੇ ਕੋਲੇ ਉਵੇਂ ਉਵੇਂ ਚੀਜ਼ ਆਈ ਜਾਂਦੀ ਆ।
ਹਾਂ ਬਾਈ। ਹਾਂਜੀ ਜੀ। ਵੀ ਇਹ ਪਹਿਲੀ ਮੁੱਕ ਗਈ ਤਾਂ ਮਗਰ ਦੂਜੀ ਤਿਆਰ ਰਹੂਗੀ।
ਹਾਂ, ਜਿਵੇਂ ਸਾਡੇ ਨਾਲ ਕਈ ਵਾਰ ਕੀ ਹੁੰਦਾ ਨਾ ਕੇਰਾਂ ਨਾ ਸ਼ੁਰੂ ਸ਼ੁਰੂ ਚ ਅਸੀਂ ਬਾਈ ਜਿਵੇਂ ਗੋਭੀ ਆ ਲਿਆ ਕੇ 100 ਫੁੱਲ ਇਕੱਠੇ ਹੀ ਲਾਤਾ, ਉਹ ਜਦੋਂ 100 ਫੁੱਲ ਨੇ ਆਉਣਾ ਤਾਂ ਇਕੱਠੇ ਹੀ ਆ 60 65 70 ਦਿਨਾਂ ਤੇ, ਉਹ ਭਰਾਵਾ ਹਫ਼ਤੇ 'ਚ ਸਾਰਾ ਉਹ ਹੋ ਜਾ ਕਰੇ, ਨਿਸਰ ਜੇ ਜਾਇਆ ਕਰਨ, ਹਨਾ।
ਹਾਂ ਬਾਈ। ਠੀਕ ਹੈ। ਹਾਂ ਬਾਈ। ਹਾਂ ਹਾਂ ਬਾਈ। ਮੁੱਕ ਗਿਆ ਸੀਜ਼ਨ, ਆਪਾਂ ਕਹਿੰਦੇ ਸੀਜ਼ਨ ਹੀ ਮੁੱਕ ਗਿਆ।
ਹੁਣ ਅਸੀਂ ਕੀ ਕਰਨ ਲੱਗੇ ਵੀ 50-50 ਫੁੱਲ ਲਾਉਣ ਲੱਗੇ, ਵੀ 10 ਦਿਨਾਂ ਬਾਅਦ ਫੇਰ 50 ਲਾਤੇ, 10 ਦਿਨਾਂ ਬਾਅਦ ਫੇਰ 50 ਲਾਤੇ।
ਹਾਂ ਬਾਈ ਜੀ।
ਐਂ ਜਿਹੜੀ ਮੇਰੀ ਇਹ ਬਾੜੀ ਆ ਬਾਈ, ਐਂ ਇਹਨੂੰ 10 10 20 20 ਦਿਨਾਂ ਬਾਅਦ ਲਾਈ ਜਾਵਾਂਗੇ।
ਅੱਛਾ ਬਾਈ। ਠੀਕ ਹੈ ਬਾਈ।
ਬਾਕੀ ਮੇਰਾ ਉਰੇ ਇਹ ਹੁੰਦਾ ਬਾਈ, ਖੇਤ ਕੋਈ ਵੀ ਮੇਰਾ ਯਾਰ ਦੋਸਤ ਆਵੇ, ਕੋਈ ਵੀ ਆਵੇ, ਮੇਰੇ ਵੱਲੋਂ ਤਾਂ ਉਹਨੂੰ ਸਬਜ਼ੀਆਂ ਹੀ ਗਿਫਟ ਹੁੰਦੀਆਂ ਨੇ, ਜਾਂ ਕੋਈ ਆਪਣੇ ਫਲ ਫਰੂਟ ਲੱਗਿਆ ਹੋਇਆ ਕੁਝ ਹੋਰ ਆ, ਹਨਾ।
ਹਾਂ। ਅੱਛਾ ਬਾਈ। ਹਾਂ ਹਾਂ ਬਾਈ।
ਜਿਵੇਂ ਤੂੰ ਆਹ ਦੇਖ ਲੈ ਬਾਈ, ਕੱਲ ਮੈਂ ਕਿਹਾ ਸੀ ਵੀ ਇਹਨੂੰ ਮਸੰਮੀ ਆ, ਮੈਨੂੰ ਕਿੰਨੇ ਬੰਦੇ ਕਹਿੰਦੇ ਬਾਈ ਇਹ ਮਾਲਟਾ ਕਹਿੰਦਾ ਉਹ ਆ, ਹਨਾ।
ਜਿਵੇਂ ਹੁਣ ਬਾਈ ਮੈਂ ਦੇਖਿਆ ਤੁਹਾਡੀ ਮੁਲਾਜ਼ਮਾਂ ਨਾਲ ਬਹੁਤ ਬਣਦੀ ਹੈ ਨਾ।
ਹੁਣ ਬਾਈ ਆਪਾਂ ਜਦੋਂ ਪਹਿਲਾਂ ਚੀਜ਼ਾਂ ਇਹ ਦੇਖੀ ਨਹੀਂ ਸੀ ਲੱਗੀਆਂ, ਵੀ ਦੇਖ ਲੈ ਇਹਨੂੰ ਕਿੰਨਾ ਫਲ ਭਰਿਆ ਹੋਇਆ ਬਾਈ।
ਹਾਂਜੀ। ਹਾਂ ਹਾਂ ਬਾਈ, ਸਹੀ ਗੱਲ ਆ ਬਾਈ।
ਹੁਣ ਸਾਡੇ ਉਰੇ ਪਰਸੋਂ ਨੂੰ ਕਿਸੇ ਨੇ ਸ਼ੂਟਿੰਗ ਕਰਨ ਆਉਣਾ, ਕਿਸੇ ਟੀਮ ਨੇ, ਉਹ ਕਹਿੰਦੇ ਬਾਈ ਸਾਡੇ ਵਾਸਤੇ ਰੱਖਿਓ।
ਅੱਛਾ ਬਾਈ।
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਤੁਹਾਡੇ ਵਾਸਤੇ ਹੀ ਨੇ, ਅਸੀਂ ਕਿਹੜਾ ਘਰੇ ਤੋੜ ਕੇ ਜਿੰਨੇ ਕਿ ਸਾਨੂੰ ਜ਼ਰੂਰਤ ਹੁੰਦੀ ਹੈ, ਹਨਾ।
ਅੱਛਾ ਜੀ। ਹਾਂ ਹਾਂ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਮੇਰਾ ਬੇਟਾ ਖਾ ਲੈਂਦਾ, ਮੇਰੀ ਵਾਈਫ ਖਾ ਲੈਂਦੀ ਹੈ, ਤੇ ਮੈਂ ਖਾ ਖੂ ਲੈਂਦਾ ਉਹਨਾਂ ਕੁ ਬਾਈ।
ਹਾਂ ਹਾਂ ਬਾਈ।
ਬਸ ਇਹ ਚੀਜ਼ ਆ ਬਾਈ, ਮੈਨੂੰ ਐ ਵੀ ਯਾਰ ਹਰੇਕ ਬੰਦਾ ਆਪਦੇ ਵਾਸਤੇ ਚੀਜ਼ ਪੈਦਾ ਕਰੇ, ਆਪਦੇ ਪਰਿਵਾਰ ਨੂੰ ਖਵਾਵੇ, ਵੀ ਫੇਰ ਹੀ ਬੰਦੇ ਸਾਡੇ ਨਾਲ ਜੁੜਨਗੇ ਬਾਈ।
ਠੀਕ ਹੈ ਬਾਈ।